ਮੇਰੇ ਫਾਦਰ ਸਾਹਿਬ ਦਾ ਪਰਚਾ ਮਰੇ ਤੇ ਕਰਤਾ ਤੁਸੀਂ।
ਮੈਨੂੰ ਦੱਸੋ ਨਾ, ਇਹ ਧੀਆਂ ਪੁੱਤਰੀ ਨੇ ਜਵਾਬ ਨਹੀਂ ਦਿੱਤਾ।
ਜਵਾਬ ਤੁਸੀਂ ਤੁਹਾਨੂੰ ਕਿਉਂ ਨਹੀਂ ਦਿਖਿਆ ਉੱਥੇ?
ਜਦੋਂ ਇਹਨਾਂ ਦਿਖਦੇ ਵੀ ਗੋਲੀਆਂ ਵੱਜੀਆਂ, ਤੁਹਾਨੂੰ ਕਿਉਂ ਨਹੀਂ ਦਿਖਿਆ? ਮੈਨੂੰ ਦੱਸੋ ਨਾ,
ਤੁਸੀਂ ਆਪ ਦਾਖਲ ਕਰਾਇਆ ਗਿਆ, ਸਾਨੂੰ ਹੌਸਲਾ ਦੇ ਗਿਆ ਵੀ ਤੁਹਾਡਾ ਪਰਚਾ ਬਣਦਾ ਵਾ। ਕੋਈ ਤਾਂ ਇਨਸਾਫ ਚਾਹੀਦਾ ਨਾ।
ਬੋਲਦੇ ਨਹੀਂ।
ਕੱਲ ਦਿੱਤਾ ਨਾ, ਤੇ ਜਿਹੜਾ ਦੋ ਘੰਟਿਆਂ ਬਾਅਦ ਜਿਹੜਾ ਪਰਚਾ ਬਣਦਾ ਸੀ ਉਹ ਕਿਉਂ ਨਹੀਂ ਦਿੱਤਾ ਤੁਸੀਂ?
ਪਹਿਲਾਂ ਜਿਹੜਾ ਬੰਦਾ ਸੀ, ਜਿਹੜਾ ਪਹਿਲਾਂ ਬਣਦਾ ਸੀ
ਤੁਸੀਂ ਉਹਨਾਂ ਦਾ ਦੋ ਘੰਟੇ ਦੇ ਪਰਚਾ ਕੱਟ ਕੇ ਸਾਡੇ ਤੇ ਕਰਤਾ ਵਾ।
ਤੁਹਾਡੇ ਸਾਹਮਣੇ ਜਦੋਂ ਪੇਸ਼ੈਂਟ
ਹੈਂ, ਅਨਫਿਟ ਤੁਸੀਂ ਲਿਖਵਾਇਆ ਉੱਥੇ, ਕਿਉਂ ਲਿਖਵਾਇਆ?
ਤੁਸੀਂ, ਅਸੀਂ ਤੁਹਾਡੇ ਨਾਲ ਆ, ਸਾਨੂੰ ਨਹੀਂ ਕਹਿ ਸਕਦੇ ਤੁਸੀਂ ਬਿਆਨ ਬਿਆਨ ਦੇਣ।
ਉਧਰ ਬਿਆਨ ਦੇ ਰਹੇ ਸੀ ਉਹ, ਪਤਾ ਨਹੀਂ ਤੁਸੀਂ ਕੀ ਕੀਤਾ ਵਾ ਕੀ ਨਹੀਂ ਕੀਤਾ। ਕੋਈ ਨਹੀਂ ਜੀ, ਉਹ ਤਾਂ ਅਸੀਂ ਲਿਖਾਵਾਂਗੇ।
ਤੁਹਾਡਾ
ਤੁਹਾਡਾ ਕੋਈ ਪਤਾ ਵਾ? ਤੁਹਾਡੇ ਨਾਲ ਉਧਰ ਵੀ ਗੱਲ ਹੋਈ ਆ,
ਜਦੋਂ ਇੱਥੇ ਕਹਿ ਕੇ ਗਏ ਤੁਸੀਂ ਜੋ ਕਹੋਗੇ ਕਾਰਵਾਈ ਹੋਊਗੀ, ਕੀ ਕੀਤੀ ਕਾਰਵਾਈ?
ਤੁਸੀਂ ਕਹਿ ਕੇ ਗਏ ਉੱਥੇ ਇਦਾਂ ਕਹਿ ਆਪੇ ਮੂੰਹ ਕਹਿ ਕੇ ਗਏ ਜੀ ਨਾ।
ਸਾਡੇ ਦੇ ਪਰਚਾ ਉਲਟ ਪਰਚਾ ਕਹਿੰਦੀ ਕੀਤੀ ਨਾ, ਉਹ ਹੁਣ ਦਿੱਤਾ ਨਾ ਬੰਦੇ ਬਣਦੇ ਮਗਰੋਂ ਫੇਰ ਪਰਚਾ ਦੇਣਾ ਤੁਸੀਂ।
ਹੁਣ ਦਿੱਤਾ ਨਾ ਤਿੰਨ ਸੌ ਦੋ ਦਾ ਕਾਹਦਾ ਪਰਚਾ? ਕਿੱਥੇ ਦਿੱਤਾ ਪਰਚਾ? ਹਜੇ ਕਿਹੜਾ ਪਰਚਾ ਦਿੱਤਾ ਯਾਰ ਇਹਨਾਂ ਨੇ?
ਮਾਰ ਮਰ ਗਿਆ
ਬੰਦਾ ਮਰ ਗਿਆ ਤੇ ਹੁਣ ਤੁਸੀਂ ਪਰਚੇ ਦੇ ਤੇ ਆ।
ਲੜਾਈ ਕਾਹਤੋਂ ਹੀ? ਸਾਡੀ ਸੀ ਪੈਲੀ, ਸਾਡੀ ਪੈਲੀ ਸੀ। ਸਾਡੀ ਪੈਲੀ ਦੇ ਵਿੱਚ ਇਹਨਾਂ ਨੇ ਇਹਨਾਂ ਨੇ ਪਹਿਲਾਂ ਇੱਕ ਦੋ ਦਿਨ ਕਿਤੇ ਗੱਲ ਹੋਈ, ਇਹਨਾਂ ਨੇ ਆਖਿਆ ਵੀ ਅਸੀਂ ਅ, ਸਾਡਾ ਸੀ ਸਾਡੀ ਲੜਕੀ ਦਾ ਵਿਆਹ ਵਾ। ਅੱਜ ਮੇਰੇ ਘਰ ਮੇਰੇ ਜੇਠ ਦੀ ਲੜਕੀ ਦਾ ਵਿਆਹ ਹੁੰਦਿਆ ਵਾ, ਉਹ ਤੇ ਬਰਾਤ ਆਈ ਜੇ, ਉਹ ਤਾਂ ਸਾਡਾ ਨੇ ਨੇ ਆਹ ਕੁਛ ਕੀਤਾ ਜੇ। ਉਹਨਾਂ ਆਖਿਆ ਸਾਡਾ ਵਿਆਹ ਲੰਘ ਲੈਣ ਦਿਓ, ਆਪਾਂ ਵੱਟ ਪਾ ਲਾਂਗੇ, ਆਪਾਂ ਬੰਦੇ ਸੱਦ ਕੇ, ਦੋ ਪਟਵਾਰੀ ਸੱਦ ਕੇ ਆਪਾਂ ਮਿਣ ਕੇ ਪੈਲੀ ਵੱਟ ਪਾ ਲਾਂਗੇ। ਇਹਨਾਂ ਨਾਲ ਗੱਲ ਹੋਈ ਆ, ਖੁਦ ਇਹਨਾਂ ਦੇ ਬਿੱਲੇ ਨਾਲ ਗੱਲ ਹੋਈ ਆ। ਇਹਨਾਂ ਕਿਹਾ ਹਾਂ ਠੀਕ ਆ। ਫਿਰ ਇਹਨਾਂ ਨੇ ਆਣ ਕੇ ਪੈਲੀ ਵਾਹਲੀ ਸਾਡੀ। ਮੇਰੇ ਹਸਬੈਂਡ ਪੰਜ ਸਾਢੇ ਕੁ ਚਾਰ ਵਜੇ ਦਾ ਟਾਈਮ ਹੈ, ਪੱਠੇ ਨਾਲ ਰੋਜ਼ ਜਾਂਦਾ ਸੀ ਉੱਥੇ, ਪੱਠੇ ਸਾਡੇ ਬੀਜੇ ਆ, ਉਹ ਪੱਠੇ ਲੈਣ ਗਿਆ ਵਾ, ਇਹਨਾਂ ਨੇ ਜਾਂਦਿਆਂ ਨੂੰ ਪੈਲੀ ਵਗੀ ਆ। ਉਹ ਆਣ ਕੇ ਆਪਣੇ ਉਹਨੇ ਆਪਣੇ ਭਤੀਜੇ ਨੂੰ ਆਖਿਆ, ਇਹਨਾਂ ਕਿਹਾ ਵੀ ਪੈਲੀ ਵਾਹਲੀ ਆ। ਆਨਾ ਪੈਲੀ ਵਾਹਲੀ ਤੇ ਉਹਨੇ ਇਹਨਾਂ ਨੂੰ ਫੋਨ ਕੀਤਾ। ਉਹਨੇ ਉੱਧਰੋਂ ਦੀ ਜਿਹਨਾਂ ਫੋਨ ਹੋਇਆ, ਇਹਨੇ ਕਿਹਾ ਆ ਜਾਓ ਆਪਾਂ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਕਿਹਾ ਚਲੋ ਗੱਲਬਾਤ ਕਰ ਲੈਂਦੇ ਹਾਂ। ਉਹ ਗਏ ਗੱਲਬਾਤ ਕਰਨ, ਖਾਲੀ ਹੱਥੀਂ ਨਿਹੱਥੇ ਸੱਤਰ ਸਾਲ ਦਾ ਬੁੱਢਾ ਜਿਨ੍ਹਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਮਾਰਿਆ ਜੀ, ਕੋਈ ਇਹਨੇ ਉਮਰ ਨਹੀਂ ਵੇਖੀ ਉਹਦੀ। ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਕੁਛ ਸਾਨੂੰ ਇਨਸਾਫ ਚਾਹੀਦਾ। ਇੱਥੇ ਇਸ ਟਾਈਮ ਤੇ ਬਿੱਲਾ ਇੱਥੇ ਹਾਜ਼ਰ ਹੋਣਾ ਚਾਹੀਦਾ ਸਾਡੇ ਕੋਲ, ਉਹਨੂੰ ਜਿੰਨਾ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਉਨੀ ਦਿੱਤੀ ਜਾਣੀ ਚਾਹੀਦੀ ਜੀ।
ਗੁਰਜੰਟ ਸਿੰਘ ਆ ਜੀ। ਮੇਰੇ ਫਾਦਰ ਸਾਹਿਬ ਜਸਪਾਲ, ਸਰਦਾਰ ਜਸਪਾਲ ਸਿੰਘ ਜੀ, ਉਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਜੀ। ਠੀਕ ਹੈ, ਆਮ ਆਦਮੀ ਪਾਰਟੀ ਦਾ ਸਰਪੰਚ ਹੈ ਜੀ। ਸਾਰਾ ਆਮ ਆਦਮੀ ਪਾਰਟੀ ਦੇ ਕਹਿਣ ਤੇ ਹੋਇਆ ਸਾਰਾ ਕੁਝ ਹੋਇਆ ਜੀ, ਉਹਨਾਂ ਨੇ ਕਰਵਾਇਆ ਜੀ। ਠੀਕ ਹੈ ਜੀ। ਉਹ ਉਹਨਾਂ ਨੇ ਸਾਡੇ ਤੇ ਸਾਡਾ ਤਾਂ ਚਲੋ ਕੀ ਸੁਣਨੀ ਸੀ ਕਿਸੇ ਨੇ, ਮਾੜੇ ਬੰਦੇ ਦੀ ਉੱਦਾਂ ਵੀ ਨਹੀਂ ਸੁਣੀ ਜਾਂਦੀ। ਠੀਕ ਹੈ ਜੀ। ਉਹਨਾਂ ਨੇ ਕੀ ਕੀਤਾ, ਮੇਰੇ ਫਾਦਰ ਸਾਹਿਬ ਵੈਂਟੀਲੇਟਰ ਤੇ ਲੱਗੇ ਆ। ਡਾਕਟਰ ਸਾਹਿਬ ਨੇ ਇਹ ਵੀ ਗੱਲ ਕਹੀ ਆ ਵੀ ਉਹ ਮੌਤ ਦੀ ਲੜਾਈ ਲੜ ਰਹੇ ਆ, ਮੌਤ ਦੇ ਮੂੰਹ ਦੇ ਵਿੱਚ ਆ ਜੀ। ਤੇ ਉਹਨਾਂ ਨੇ ਕੀ ਕੀਤਾ, ਤਿੰਨ ਸੌ ਸੱਤ ਦਾ ਪਰਚਾ ਮੇਰੇ ਫਾਦਰ ਸਾਹਿਬ ਦੇ ਉੱਤੇ ਕਰ ਦਿੱਤਾ ਜੀ ਇਹਨਾਂ ਨੇ। ਇਹ ਕੋਈ ਕਾਨੂੰਨ ਨਾਂ ਦੀ ਸ਼ੈ ਨਹੀਂ ਹੈਗੀ ਜੀ। ਇਹਨਾਂ ਨੇ ਕਾਨੂੰਨ ਸਾਰਾ ਖਤਮ ਕੀਤਾ ਪਿਆ ਜੀ ਇਹਨਾਂ ਨੇ।
ਜਿਨ੍ਹਾਂ ਬਦਮਾਸ਼ੀ ਵਿਖਾਈ ਉਹਨਾਂ ਤੇ ਪਰਚਾ ਹੋਇਆ ਕੋਈ?
ਨ- ਉਹਨਾਂ ਤੇ ਕੋਈ ਪਰਚਾ ਨਹੀਂ ਜੀ, ਸਾਡੇ ਸਾਰੇ ਪਰਚੇ ਰੋਕੇ ਗਏ, ਕੋਈ ਪਰਚਾ ਨਹੀਂ ਅਜੇ ਤੱਕ। ਮੈਨੂੰ ਇਹ ਰਿਕਾਰਡ ਵਿਖਾ ਦਿਓ ਕਿਸੇ ਨੇ ਪਰਚਾ ਕੀਤਾ ਹੋਇਆ। ਅੱਜ ਮੇਰੇ ਫਾਦਰ ਸਾਹਿਬ ਪੂਰੇ ਹੋ ਗਏ ਆ, ਹਜੇ ਤੱਕ ਪਰਚਾ ਨਹੀਂ ਹੋਇਆ ਜੀ। ਮੈਂ ਮੰਗ ਕਰਦਾ ਵਾਂ ਵੀ ਜੋ ਜਿਹਨੂੰ ਕ- ਜੇ ਕ- ਕਾਨੂੰਨੀ ਕਾਰਵਾਈ ਆ ਇਹਨਾਂ ਦੇ ਕੀਤੀ ਜਾਵੇ, ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾਣ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਖਜ਼ਾਨਚੀ ਫਤਿਹ ਸਿੰਘ, ਪਿੰਡ ਪਿੱਦੀ।
ਇਹ ਜੋ ਘਟਨਾ ਹੋਈ ਆ ਦਸ ਤਰੀਕ ਨੂੰ ਪਿੰਡ ਸੇਰੋਂ ਦੇ ਵਿੱਚ, ਜਿਹੜੇ ਆਪਣਾ ਸਤਨਾਮੀਆਂ ਕਰਕੇ ਵੱਜਦੇ ਆ, ਉਹ ਜ਼ਮੀਨ ਹੈ ਜਿਹੜੇ ਆਪਣਾ ਜੱਸਾ ਸਿੰਘ ਦੀ ਮੌਤ ਹੋਈ ਆ। ਇਹਨਾਂ ਦੇ ਚਾਰ ਪੰਜ ਘਰ ਸੀ, ਪੰਜ ਘਰਾਂ ਦੇ ਵਿੱਚੋਂ ਚਾਰ ਘਰਾਂ ਨੇ ਜ਼ਮੀਨ ਉਹਨਾਂ ਨੂੰ ਵੇਚੀ ਸੀ। ਜੱਸਾ ਸਿੰਘ ਨੇ ਆਪਣੀ ਜ਼ਮੀਨ ਨਹੀਂ ਸੀ ਵੇਚੀ ਤੇ ਉਹ ਜਬਰੀ ਉਹਨਾਂ ਦੀ ਜ਼ਮੀਨ ਹੜੱਪਣ ਦਾ ਕਰਕੇ ਉਹਨਾਂ ਦੀ ਜ਼ਮੀਨ ਇਹਨਾਂ ਨੇ ਵਾਹ ਲਈ। ਤੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਪਣੇ ਹੈਗੇ ਆ ਸਕੱਤਰ ਜ਼ੋਨ ਦੇ ਬਲਜਿੰਦਰ ਸਿੰਘ, ਉਹਨਾਂ ਉਹਨਾਂ ਦਾ ਵੀ ਜ਼ਮੀਨ ਦੇ ਵਿੱਚ ਹਿੱਸਾ, ਉਹਨਾਂ ਆਪਣਾ ਹਿੱਸਾ ਵੇਚਿਆ ਸੀ। ਇਹ ਜੱਸਾ ਸਿੰਘ ਜਿਹੜੇ ਆ ਉਹ ਬਲਜਿੰਦਰ ਸਿੰਘ ਦੇ ਕੋਲ ਗਏ ਆ ਭਈ ਆਹ ਮੇਰੀ ਜ਼ਮੀਨ ਜ਼ਮੀਨ ਤੁਸੀਂ ਵੇਚੀ ਆ, ਵੀ ਮੇਰੀ ਜ਼ਮੀਨ ਉਹਨਾਂ ਕਾਹਦੇ ਲਈ ਵਾਹ ਲਈ ਆ। ਤੇ ਬਲਜਿੰਦਰ ਸਿੰਘ ਹੋਣਾ ਨੇ ਫੋਨ ਤੇ ਸੰਪਰਕ ਕੀਤਾ ਵਾ ਹਰਜੀਤ ਸਿੰਘ ਹੋਣਾ ਨਾਲ, ਮੌਜੂਦਾ ਸਰਪੰਚ ਆ ਸੇਰੋਂ ਦਾ, ਉਹ ਉਹਨਾਂ ਨਾਲ ਗੱਲ ਕੀਤੀ ਆ ਵੀ ਤੁਸੀਂ ਸਾਡੀ ਜ਼ਮੀਨ ਵਾਹ ਲਈ ਆ। ਤੇ ਉਹਨਾਂ ਨੇ ਆਣ ਕੇ ਭਈ ਉੱਥੇ ਪੈਲੀ ਦੇ ਵਿੱਚ ਆਓ ਗੱਲ ਕਰਦੇ ਆ। ਗੱਲ ਕਰਨ ਲਈ ਜਦੋਂ ਇਹਨਾਂ ਨੂੰ ਸੱਦ ਲਿਆ ਵਾ, ਉੱਥੇ ਪੈਲੀ 'ਚ ਆ ਕੇ ਪਹਿਲਾਂ ਤੇ ਇਹਨਾਂ ਨਾਲ ਕੁੱਟ ਫੈਂਟ ਕੀਤੀ ਆ, ਮੁੜ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਵਾ, ਉਹ ਜਿਹੜਾ ਆਪਣਾ ਬਿੱਲਾ ਮੁੰਡਾ ਵਾ ਉਹਨੇ ਸਿੱਧੀਆਂ ਗੋਲੀਆਂ ਆਪਣਾ ਮਾਰੀਆਂ ਵਾ ਬਲਜਿੰਦਰ ਸਿੰਘ ਦੇ। ਬਲਜਿੰਦਰ ਸਿੰਘ ਨੇ ਆਪਣਾ ਬਚਾਅ ਕਰਕੇ ਭੱਜ ਗਿਆ ਉੱਥੋਂ ਤੇ ਉਹ ਉਸੇ ਟਾਈਮ ਤੇ ਜਿਹੜੀਆਂ ਗੋਲੀਆਂ ਨੇ ਇਹਦਾ ਆਪਣਾ ਦਾ ਜੱਸਾ ਸਿੰਘ ਦੇ ਮਾਰੀਆਂ ਵਾ, ਸਿੱਧੀਆਂ ਗੋਲੀਆਂ ਮਾਰੀਆਂ ਵਾ, ਸਿੱਧੀਆਂ ਗੋਲੀਆਂ ਨਾਲ ਉਹਦੀ ਮੌਤ ਹੋਈ ਆ। ਤੇ ਉਲਟਾ ਇੱਥੋਂ ਦੀ ਜਿਹੜੀ ਪੁਲਿਸ ਆ ਉਹਨਾਂ ਨੇ ਉਹਨਾਂ ਦੇ ਉੱਤੇ ਹੀ ਪਰਚਾ ਕੀਤਾ ਵਾ ਵੀ ਜਿੰਨਾ ਬੰਦਿਆਂ ਤੇ ਗੁੰਡਾਗਰਦੀ ਹੋਈ ਆ। ਸਾਰਾ ਕੁਝ ਕੈਮਰਿਆਂ 'ਚ ਆਇਆ, ਘੱਟੋ ਘੱਟ ਪੰਜ ਤੋਂ ਸੱਤ ਕੈਮਰੇ ਲੱਗੇ ਆ ਜਿੱਥੇ ਉਹਨਾਂ ਨੇ ਸਾਰਾ ਕੁਝ ਕੀਤਾ ਵਾ। ਤੇ ਅੱਜ ਚਾਰ ਦਿਨ ਬੀਤ ਜਾਣ ਦੇ ਬਾਅਦ ਪੁਲਿਸ ਦੇ ਕੋਲ ਇੱਕ ਵੀ ਜਿਹੜੀ ਉਹ ਵੀਡੀਓ ਨਹੀਂ ਗੀ, ਕੁਛ ਨਹੀਂ ਗੀ। ਇਹ ਸਾਰਾ ਜਿਹੜਾ ਵਾ ਆਪਣੀ ਤਰਨਤਾਰਨ ਦੀ ਪੁਲਿਸ ਹੈ ਜਿਹੜੀ ਉਹ ਕਰਾ ਰਹੀ ਆ। ਗਨਮੈਨ
ਕੀ ਕਹਿਣਾ ਚਾਹੁੰਦੇ, ਕੀ ਮੰਗਦੇ ਜੋ?
ਅਸੀਂ ਮੰਗਦੇ ਆ ਜੀ ਜਿਹੜੇ ਉਹ ਬੰਦੇ ਆ ਉਹਨਾਂ ਤੇ ਪਰਚਾ ਹੋ ਕੇ ਉਹਨਾਂ ਦੀ ਅਰੈਸਟ ਪਾਈ ਜਾਵੇ। ਜਦੋਂ ਤੱਕ ਉਹਨਾਂ ਦੀ ਅਰੈਸਟ ਨਹੀਂ ਪਾਈ ਜਾਂਦੀ, ਉਹ ਬੰਦੇ ਅਰੈਸਟ ਨਹੀਂ ਕੀਤੇ ਜਾਂਦੇ, ਕਿਉਂਕਿ ਪੁਲਿਸ ਲਈ ਬਿਲਕੁਲ ਸਿੱਧਾ ਸਾਦਾ ਕੰਮ ਆ। ਗਨਮੈਨ ਆ ਉਹਨਾਂ ਕੋਲ, ਸਾਰਾ ਕੁਛ ਆ। ਬੰਦੇ ਜਿਹੜੇ ਹਸਪਤਾਲ 'ਚ ਦਾਖਲ ਆ ਉੱਥੇ ਉਹਨਾਂ ਤੇ ਗਾਰਡ ਲਾਈ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜਿਹੜੇ ਦੂਜੇ ਬੰਦੇ ਆ ਉਹ ਵੀ ਅਰੈਸਟ ਕਰਕੇ ਜਦੋਂ ਤੱਕ ਇਹ ਨਹੀਂ ਹੁੰਦਾ ਬਿਲਕੁਲ ਅਸੀਂ ਕੋਈ ਸੰਸਕਾਰ ਨਹੀਂ ਹੋਣ ਦੇਣਾ, ਕੁਛ ਨਹੀਂ। ਤੇ ਵੱਡੇ ਤੋਂ ਵੱਡਾ ਪ੍ਰੋਟੈਸਟ ਹੈ ਜਿਹੜਾ ਉਹ ਬਿਲਕੁਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਟ ਕੇ ਖੜੀ ਆ, ਉਦੋਂ ਤੱਕ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਬਿਲਕੁਲ ਲੜਾਂਗੇ।
ਇਨਵੈਸਟੀਗੇਸ਼ਨ ਚੱਲਣ ਡਈ ਆ, ਬਾਅਦ ਦੇ ਵਿੱਚ ਦੱਸਾਂਗੇ।
ਨਹੀਂ ਨਹੀਂ, ਇਨਵੈਸਟੀਗੇਟ ਉਹ ਗੱਲ ਤੇ ਸੁਣੋ,
ਕੁਛ ਨਹੀਂ ਅਜੇ, ਕੁਛ ਨਹੀਂ ਦੱਸਿਆ,
ਕਾਹਦੀ ਕੀ ਹੋਇਆ ਕੀ ਹੈ ਸਰ?
ਗੁੱਸਾ ਹੋਇਆ ਕੀ ਆ ਅੱਜ?
ਇਨਵੈਸਟੀਗੇਸ਼ਨ ਕਿਹਦੀ ਚੱਲਣ ਦੀ ਹੈ?
ਕੀ ਹੋਇਆ ਬਈ? ਕੀ ਹੋ ਗਿਆ ਇਹਨਾਂ ਦੱਸ ਦੋ।
ਇਨਵੈਸਟੀਗੇਸ਼ਨ ਕਾਹਦੀ ਹੋਈ ਹੈ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਜੀ।
ਨਹੀਂ ਆ ਬੰਦਾ।